ਡਾਕਟਰ ਅੰਬੇਡਕਰ ਚੌਂਕ ਜਲੰਧਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ, ਜਿੱਥੇ ਬਹੁਜਨ ਸਮਾਜ ਦੇ ਆਗੂ ਜਿਹੜੇ ਆ ਡਾਕਟਰ ਬੀ ਆਰ ਅੰਬੇਡਕਰ ਸਨਮਾਨ ਦੇ ਵਿੱਚ ਸੜਕਾਂ ਤੇ ਆ ਗਏ ਆ। ਦੇਖ ਸਕਦੇ ਆ, ਰੋਡ ਜਾਮ ਕਰ ਦਿੱਤਾ ਗਿਆ ਇੱਕ ਤਰਫ ਤੋਂ ਡਾਕਟਰ ਅੰਬੇਡਕਰ ਚੌਂਕ ਜਲੰਧਰ ਵਿਖੇ। ਦੇਖ ਸਕਦੇ ਆ, ਬਹੁਤ ਵੱਡੀ ਖਬਰ ਤੁਹਾਨੂੰ ਦਿਖਾ ਰਹੇ ਆ।
ਤੇਰੀ ਸੋਚ ਤੇ ਦੁੱਕੀ ਤਿੱਕੀ ਚੱਕ ਦਿਆਂਗੇ, ਗੋਡਾ ਰੱਖ ਦਿਆਂਗੇ।
ਬਾਈ
ਦੁੱਕੀ ਤਿੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਗਲੀ ਗਲੀ में आई आवाज, ਜੈ ਵਾਲਮੀਕੀ, ਜੈ ਰਵਿਦਾਸ। ਗਲੀ ਗਲੀ में आई ਆਵਾਜ਼, ਜੈ ਵਾਲਮੀਕੀ, ਜੈ ਰਵਿਦਾਸ। ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ, ਰਵਿਦਾਸ ਸ਼ਕਤੀ
ਗੁਰੂ ਰਵਿਦਾਸ ਸ਼ਕਤੀ,
ਵਾਲਮੀਕ ਸ਼ਕਤੀ,
ਗੁਰੂ ਰਵਿਦਾਸ ਸ਼ਕਤੀ।
जो हमसे टकराएगा चूर चूर हो जाएगा। ਦੁੱਕੀ ਤਿੱਕੀ ਚੱਕ ਦਿਆਂਗੇ, ਦੁੱਕੀ ਤਿੱਕੀ ਚੱਕ ਦਿਆਂਗੇ।
ਦਲਿਤੋਂ ਡਰਨਾ ਛੱਡ ਦਿਓ,
ਅਸਮਾਨੀ ਝੰਡੇ ਕੱਢ ਦਿਓ।
ਦਲਿਤੋਂ ਡਰਨਾ ਛੱਡ ਦਿਓ,
ਅਸਮਾਨੀ ਝੰਡੇ ਕੱਢ ਦਿਓ।
ਬਾਬਾ ਸਾਹਿਬ ਤੇਰੀ ਸੋਚ ਤੇ
ਤੇਰੀ ਨੇਕ ਕਮਾਈ
ਜਿੰਨੇ ਸੁੱਤੀ ਕੌਮ।
ਸੋ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਗਰੁੱਪਾਂ ਵਿੱਚ ਸੰਗਤ ਜੀ। ਦੇਖ ਸਕਦੇ ਆ, ਵੱਡੀ ਜਿਹੜੀ ਹੈ ਖਬਰ ਤੁਹਾਨੂੰ ਜਲੰਧਰ ਤੋਂ ਦਿਖਾ ਰਹੇ, ਜਿੱਥੇ ਬਹੁਜਨ ਸਮਾਜ ਦੇ ਆਗੂ ਸੜਕ ਵਿੱਚ ਬੈਠ ਗਏ। ਵਰੁਣ ਕਲੇਰ ਜੀ, ਹੋਰ ਵੀ ਬਹੁਜਨ ਆਗੂ ਜਿਹੜੇ ਆ ਬੈਠੇ ਆ। ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ। ਇਸ ਸਮੇਂ ਤੁਹਾਨੂੰ ਡਾਕਟਰ ਅੰਬੇਡਕਰ ਚੌਂਕ ਜਲੰਧਰ ਤੋਂ ਤਸਵੀਰਾਂ ਦਿਖਾ ਰਹੇ, ਜਿੱਥੇ ਬਹੁਜਨ ਸਮਾਜ ਦੇ ਆਗੂ ਜਿਹੜੇ ਆ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਦੇ ਸਨਮਾਨ ਦੇ ਵਿੱਚ ਜਿਹੜੇ ਆ ਸੜਕਾਂ ਤੇ ਬੈਠ ਚੁੱਕੇ ਆ। ਦੇਖ ਸਕਦੇ ਆ, ਆਗੂਆਂ ਦਾ ਕਹਿਣਾ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੀ ਘਟਨਾ ਘਟੀ ਹੈ, ਉਸ ਸ਼ਰਾਰਤੀ ਅਨਸਰ ਉੱਤੇ ਐਨਐਸਏ ਲੱਗਣਾ ਚਾਹੀਦਾ, ਦੇਸ਼ ਧਰੋਹ ਦਾ ਪਰਚਾ ਦਰਜ ਕਰਨਾ ਚਾਹੀਦਾ ਹੈ। ਵੱਡੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਤੋਂ। ਸੋ ਪ੍ਰਸ਼ਾਸਨ ਵੱਲੋਂ ਜਿਹੜਾ ਕੀਤਾ ਜਾ ਰਿਹਾ।
जो हमसे टकराएगा
चूर चूर हो जाएगा।
जो हमसे टकराएगा
चूर चूर हो जाएगा।
ਦਲਿਤੋਂ ਡਰਨਾ ਛੱਡ ਦਿਓ, ਅਸਮਾਨੀ ਝੰਡੇ ਕੱਢ ਦਿਓ। ਦਲਿਤੋਂ ਡਰਨਾ ਛੱਡ ਦਿਓ,
ਅਸਮਾਨੀ ਝੰਡੇ ਕੱਢ ਦਿਓ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਇੱਕੀ ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਦਲਿਤੋਂ ਡਰਨਾ ਛੱਡ ਦਿਓ,
ਅਸਮਾਨੀ ਝੰਡੇ ਗੱਡ ਦਿਓ।
ਦਲਿਤੋਂ ਡਰਨਾ ਛੱਡ ਦਿਓ,
ਅਸਮਾਨੀ ਝੰਡੇ ਗੱਡ ਦਿਓ।
ਜੈ ਭੀਮ, ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ, ਜੈ ਭਾਰਤ।
जब तक सूरज चांद रहेगा,
ਬਾਬਾ ਤੇਰਾ ਨਾਮ ਰਹੇਗਾ।
जब तक सूरज चांद रहेगा,
ਬਾਬਾ ਤੇਰਾ ਨਾਮ ਰਹੇਗਾ।
ਜੈ ਭੀਮ,
ਜੈ ਭਾਰਤ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ,
ਜਿਹਨੇ ਸੁੱਤੀ ਕੌਮ ਜਗਾਈ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਕੱਲ ਜਿਹੜੀ ਅਮਰੀ ਔਰ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਸਟੈਚੂ ਲੱਗਾ, ਉਸ ਸਟੈਚੂ ਦੇ ਨਾਲ ਏਡੀ ਵੱਡੀ ਜਿਹੜੀ ਆ ਉਹ ਬੇਅਦਬੀ ਹੋਣੀ, ਘਟਨਾ ਹੋਣੀ ਪੰਜਾਬ ਦੀ ਧਰਤੀ ਦੇ ਉੱਤੇ, ਤਾਂ ਉਹਦੇ ਲਈ ਮੇਰੇ ਖਿਆਲ ਦੇ ਨਾਲ ਅਸੀਂ ਖੁਦ ਵੀ ਜ਼ਿੰਮੇਵਾਰ ਹਾਂ। ਸਾਨੂੰ ਇਹ ਸਾਡੇ ਉੱਤੇ ਇੱਕ ਲਾਹਨਤ ਆ, ਸਾਡੇ ਉੱਤੇ ਇੱਕ ਕਲੰਕ ਲੱਗ ਜਾਂਦਾ ਜਦੋਂ ਅਸੀਂ ਦੂਜੀ ਸਟੇਟ ਤੇ ਜਾਈਏ ਤਾਂ ਅਗਲੇ ਕਹਿੰਦੇ ਤੁਹਾਡੇ ਪੰਜਾਬ 'ਚ ਤਾਂ ਮੂਰਤੀਆਂ ਤੋੜੀਆਂ ਜਾਂਦੀਆਂ। ਉੱਥੋਂ ਇਹ ਪਤਾ ਲੱਗਦਾ ਵੀ ਅਸੀਂ ਬਹੁਤ ਕਮਜ਼ੋਰ ਆ। ਅਸੀਂ ਜਿੱਦਾਂ ਮਰਜ਼ੀ ਫੋਕੀਆਂ ਬੜਕਾਂ ਮਾਰੀ ਜਾਈਏ।